ਓਹੋ, ਅੱਜ ਪਤਾ ਨਹੀਂ ਕਿਹਦਾ ਮੂੰਹ ਦੇਖਿਆ ਸੀ, ਪਲਾਗੀ ਟ੍ਰੈਫਿਕ ਦੇ ਵਿੱਚ ਫਸ ਗਏ ਨਾ ਆਪਾਂ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ ਜੀ। ਅੱਜ ਆਪਾਂ ਚੱਲੇ ਆਂ ਨਵੀਂ ਟ੍ਰਿਪ ਤੇ, ਨਵਾਂ ਦਿਨ, ਨਵਾਂ ਟ੍ਰਿਪ। ਅੱਜ ਆਪਾਂ ਚੱਲੇ ਆਂ ਹੈਪਬਰਨ ਸਪ੍ਰਿੰਗਸ। ਅੱਜ ਹੈ ਦਿਨ ਮੰਗਲਵਾਰ ਤੇ ਵਰਕਿੰਗ ਡੇ ਹੈ, ਜਿਵੇਂ ਕੱਲ ਤਾਂ ਲੇਬਰ ਡੇ ਸੀ, ਛੁੱਟੀ ਸੀਗੀ। ਤੇ ਤੁਸੀਂ ਵੇਖ ਸਕਦੇ ਹੋ ਟ੍ਰੈਫਿਕ ਦਾ ਬੁਰਾ ਹਾਲ। ਹਲੇ 11 ਵਜੇ ਹੈ ਸਵੇਰ ਦੇ ਤੇ ਆ ਖੜੇ ਆ ਜੀ 28 ਟਾਇਰੇ ਕਿ 44 ਟਾਇਰੇ, ਟਾਇਰ ਤੁਸੀਂ ਗਿਣ ਲਿਓ, ਟਰੱਕ ਆਪਾਂ ਦਿਖਾ ਦਿੰਦੇ। ਤੇ आज का तापमान है जी 28 डिग्री सेल्सियस ਤੇ ਬਾਰਿਸ਼ ਦਾ ਕੋਈ ਚਾਂਸ ਨਹੀਂ ਹੈ। ਅੱਜ ਫੇਰ ਗਰਮੀ ਪੈਣੀ ਹੈ ਲੱਗਦਾ ਅੱਜ ਤਾਂ, ਤੇ ਬਾਰਿਸ਼ ਮੇ ਬੀ ਨੈਕਸਟ ਵੀਕ ਹੈ। ਇਹ ਹਫਤਾ ਸਾਰਾ ਹੀ ਭੱਠੀ ਭਖਦੀ ਰਹਿਣੀ ਹੈ। ਅੱਜ ਪਤਾ ਨਹੀਂ ਕਿਹਦਾ ਮੂੰਹ ਦੇਖਿਆ ਸੀ, ਪਲਾਗੀ ਟ੍ਰੈਫਿਕ ਦੇ ਵਿੱਚ ਫਸ ਗਏ ਨਾ ਆਪਾਂ। ਪਰ ਮੈਂ ਤਾਂ ਇਹ ਵੀ ਨਹੀਂ ਕਹਿ ਸਕਦਾ ਵੀ ਕਿਹਦਾ ਮੂੰਹ ਦੇਖਿਆ, ਕਿਉਂਕਿ ਸਭ ਤੋਂ ਪਹਿਲਾਂ ਮੈਂ ਉੱਠਿਆ ਤੇ ਸ਼ੀਸ਼ਾ ਦੇਖਿਆ ਤੇ ਇਹਦਾ ਮਤਲਬ ਮੈਂ ਆਪਦਾ ਮੂੰਹ ਹੀ ਦੇਖਿਆ। ਤੇ ਦੇਖੋ ਹੁਣ ਟ੍ਰੈਫਿਕ 'ਚ ਫਸੇ ਬੈਠੇ ਆ। ਸਟਿਲ ਰੈੱਡ ਦਿਖਾ ਰਿਹਾ ਹੈ, ਪਰ ਚਲੋ ਜ਼ਿਆਦਾ ਦੂਰ ਨਹੀਂ ਆਪਾਂ ਜਾਣਾ ਅੱਜ, 27 ਮਿੰਟਸ ਫਰੋਮ here. ਤੁਸੀਂ ਵੇਖ ਸਕਦੇ ਹੋ ਨਾ, ਰੋਡ ਵਰਕ ਚੱਲ ਰਿਹਾ ਹੈ, ਸਾਰੇ ਠਰਮੇ ਨਾਲ, ਪੇਸ਼ੈਂਸ ਦੇ ਨਾਲ ਰੂਲਸ ਨੂੰ ਫੋਲੋ ਕਰਦੇ ਹੋਏ ਚੱਲ ਰਹੇ ਨੇ। ਆ ਨਾਲ ਐਮਰਜੈਂਸੀ ਲੇਨ ਹੈ। ਜੇ ਆਪਣੇ ਉਧਰ ਹੁੰਦਾ ਹਨਾ, ਗੁੱਸਾ ਨਾ ਕਰਿਓ, ਮੈਂ ਬੁਰਾਈ ਨਹੀਂ ਕਰ ਰਿਹਾ, ਕਿਉਂਕਿ ਰੂਲ ਜਿਹੜੇ ਰੈਗੂਲੇਸ਼ਨ ਸਾਰੇ ਪਾਸੇ ਹੁੰਦੇ ਆ, ਪਰ ਆਪਾਂ ਫੋਲੋ ਨਹੀਂ ਕਰਦੇ। ਆਪਣੇ ਵਾਲੇ ਤਾਂ ਉਹ ਪਰਲੇ ਪਾਸੇ ਨੂੰ ਲੈ ਜਾਂਦੇ ਆ, ਐਮਰਜੈਂਸੀ ਲੇਨ ਭਰੀ ਪਈ ਹੁੰਦੀ। ਈਵਨ ਕਿ ਮੈਂ ਵੀ ਜੋ ਹੁੰਦਾ ਨਾ, ਇੱਧਰ ਨੂੰ ਕਰਨਾ ਸੀ ਆਪਾਂ ਨੇ, ਪਰ ਇੱਥੇ ਹੌਲੀ ਹੌਲੀ ਸਾਰੇ ਠਰਮੇ ਨਾਲ ਜਾਈ ਜਾਂਦੇ ਆ, ਕੋਈ ਕਾਹਲ ਨਹੀਂ, ਕੋਈ ਹਾਰਨ ਨਹੀਂ, ਕੋਈ ਧੱਕਾ ਨਹੀਂ ਮੁੱਕੀ ਨਹੀਂ। ਸ਼ਾਇਦ ਤਾਂ ਹੀ ਅਸੀਂ ਬਾਹਰ ਨੂੰ ਭੱਜਦੇ ਹਾਂ। ਤੇ ਫਾਈਨਲੀ ਆਪਾਂ ਹੈਪਬਰਨ ਸਪ੍ਰਿੰਗ ਪਹੁੰਚ ਚੁੱਕੇ ਹਾਂ। ਸ਼ਾਂਤੀ ਭਰਿਆ ਤੇ ਬਹੁਤ ਹੀ ਸੁੰਦਰ ਇਹ ਛੋਟਾ ਜਿਹਾ ਹਿਸਟੋਰੀਕਲ ਟਾਊਨ ਹੈ। ਤੇ ਇਹ ਤੋਂ ਪਿੱਛੇ ਆਪਣੇ ਡੇਜ਼ਫੋਰਡ, ਉਹ ਵੀ ਹਿਸਟੋਰੀਕਲ ਤੇ ਪੀਸਫੁਲ, ਬਹੁਤ ਹੀ ਸੋਹਣਾ ਸ਼ਹਿਰ ਹੈ। ਤੇ ਇਹਨਾਂ ਦੀ ਹਿਸਟਰੀ ਜਦੋਂ ਤੁਸੀਂ ਸਰਚ ਕਰੋਗੇ ਗੂਗਲ ਤੇ ਨਾ, ਡੇਜ਼ਫੋਰਡ ਵਿਕਟੋਰੀਆ ਤੇ ਹੈਪਬਰਨ ਸਪ੍ਰਿੰਗਸ, ਤਾਂ ਤੁਸੀਂ ਇੱਥੋਂ ਬਾਰੇ ਜਾਣ ਸਕੋਗੇ ਵੀ ਇੱਥੇ ਕੀ ਕੀ ਫੇਮਸ ਹੈ। ਮੋਸਟਲੀ ਇੱਥੇ ਕੀ ਹੈ, ਜਿਹੜੇ ਨੈਚੁਰਲ ਮਿਨਰਲ ਵਾਟਰ ਹੈ ਇੱਥੇ, ਤੇ ਇੱਥੇ ਟੂਰਿਸਟ ਬਹੁਤ ਆਉਂਦੇ ਆ।
ਤੁਸੀਂ ਵੇਖ ਸਕਦੇ ਹੋ ਇੱਥੋਂ ਦੀ ਸੁੰਦਰਤਾ ਦੇ ਨਜ਼ਾਰੇ। ਇਹ ਹੈਗਾ ਹੈਵਨ ਮਿਨਰਲ ਸਪ੍ਰਿੰਗ ਰਿਜ਼ਰਵ, ਕਿਉਂਕਿ ਜਿਹੜਾ ਇੱਥੋਂ ਦਾ ਪਾਣੀ ਹੈ ਨਾ, ਉਹ ਬਹੁਤ ਜ਼ਿਆਦਾ ਮਿਨਰਲ ਭਰਪੂਰ ਹੈ। ਜਿਵੇਂ ਕਿਸੇ ਟਾਈਮ ਸਾਡੇ ਪੰਜਾਬ ਦਾ ਪਾਣੀ ਸੀ, ਜਿਹੜਾ ਅੱਜ ਕਿ ਹੁਣ ਪੀਣ ਦੇ ਕਾਬਲ ਨਹੀਂ ਰਿਹਾ, ਕਿਉਂਕਿ ਇਹਦਾ ਟੇਸਟ ਵੀ ਉੱਦਾਂ ਦਾ ਹੈ ਜਿੱਦਾਂ ਆਪਾਂ ਪਹਿਲਾਂ ਛੋਟੇ ਹੁੰਦੇ ਬਚਪਨ ਦੇ ਵਿੱਚ ਪੰਜਾਬ ਦਾ ਪਾਣੀ ਪੀਂਦੇ ਸੀਗੇ। ਤੇ ਇਹ ਇਹਦੀ ਜਾਣਕਾਰੀ ਹੈ ਕਿ ਇੱਥੋਂ ਕਦੋਂ ਇਹ ਬਣਿਆ ਸੀ ਤੇ ਜਿਹੜੇ ਕੀ ਕੀ ਮਿਨਰਲਸ ਇਸ ਪਾਣੀ ਦੇ ਵਿੱਚ ਮਿਲਦੇ ਨੇ, ਜੋ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਲਾਹੇਵੰਦ ਨੇ। ਤੇ ਇੱਥੇ ਬਹੁਤ ਲੋਕ ਆ ਜਿਹੜੇ ਬੋਟਲਾਂ ਦੇ ਵਿੱਚ ਪਾਣੀ ਭਰ ਕੇ ਲੈ ਕੇ ਜਾਂਦੇ ਆ ਤੇ ਉਹਨੂੰ ਪੀਂਦੇ ਆ। ਇਹਨੂੰ ਕਹਿੰਦੇ ਹੈਪਬਰਨ ਸੋਡਾ। ਤੇ ਆਹ ਇਹਦੇ ਜੋ ਇਹਦੇ ਵਿੱਚ ਖਣਿਜ ਮਿਲਦੇ ਆ ਪਾਣੀ ਦੇ ਵਿੱਚ, ਜੋ ਸਾਡੀ ਸਿਹਤ ਲਈ, ਸਕਿਨ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੁੰਦੇ ਆ। ਤੁਸੀਂ ਜ਼ੂਮ ਕਰਕੇ ਇਹਨੂੰ ਪੌਜ਼ ਕਰਕੇ ਰੀਡ ਕਰ ਸਕਦੇ ਹੋ। ਤੇ ਤੁਸੀਂ ਵੇਖ ਸਕਦੇ ਹੋ ਨਾ, ਇਹ ਪਾਣੀ ਜਿਹੜਾ ਬਹੁਤ ਹੀ ਨੈਚੁਰਲ ਹੈ, ਜਿਵੇਂ ਇੱਦਾਂ ਆਉਂਦਾ ਤਾਂ ਇਹਦਾ ਪੀਣ ਦਾ ਜਿਹੜਾ ਟੇਸਟ ਵੀ ਹੈ ਨਾ, ਜਿਵੇਂ ਸਾਡੇ ਪਿੰਡ ਜਿਹੜੀ ਥੇਹ ਹੈ ਨਾ ਬਾਬਿਆਂ ਦੀ, ਉੱਥੇ ਜਿਹੜਾ ਕੂਈ ਦਾ ਪਾਣੀ ਸੀਗਾ, ਉਹਦਾ ਇਹ ਟੇਸਟ ਸੀਗਾ। ਤੇ ਆਪਣੇ ਕਈ ਮੋਟਰਾਂ ਚੋਂ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਮੰਨ ਲਓ ਪੁਰਾਣੀਆਂ ਗੱਲਾਂ ਨੇ, ਵੈਸੇ ਇੰਨੀਆਂ ਪੁਰਾਣੀਆਂ ਵੀ ਨਹੀਂ, ਮੈਂ ਇੰਨਾ ਬੁੜ੍ਹਾ ਵੀ ਨਹੀਂ ਹੈਗਾ ਮੈਂ, ਵੀ ਸੇਮ ਟੇਸਟ ਆਉਂਦਾ ਸੀਗਾ। ਤੇ ਜਿਹੜੀ I think ਸਾਡੇ ਸੰਤਾਂ ਦੀ ਥੇਹ ਹੈ ਆਪਣੇ ਜਖੇਪਲ ਵਾਲਿਆਂ ਦੀ ਨਾ, ਉੱਥੇ ਜਿਹੜਾ ਕੂਈ ਦਾ ਪਾਣੀ ਹੈ ਉਹਦਾ ਸੇਮ ਟੇਸਟ ਹੈ, ਮੈਂ ਪੀਤਾ ਹੈ, ਕਿਉਂਕਿ ਉੱਥੇ ਸੇਵਾ ਆਪਾਂ ਕਰਦੇ ਹੁੰਦੇ ਸੀਗੇ ਤੇ ਮਹੰਤ ਬਾਬਾ ਕਿਸ਼ਨ ਦਾਸ ਜੀ ਹੁੰਦੇ ਸੀ ਉਹਨਾਂ ਸਾਡੇ ਵੇਲਿਆਂ 'ਚ। ਫਿਰ ਹੁਣ ਅੱਜ ਕੱਲ੍ਹ ਗੱਦੀ ਨਸ਼ੀਨ ਹੈ ਜਿਹੜੇ ਬਾਬਾ ਰਤਨ ਦਾਸ ਜੀ ਹੈ। ਸੈਡਲੀ ਅਸੀਂ ਸਾਡੇ ਪੰਜਾਬ ਦਾ ਜਿਹੜਾ ਮਿਨਰਲ ਵਾਟਰ ਹੈ ਉਹਨੂੰ ਖਰਾਬ ਕਰ ਲਿਆ। ਸਾਡੀ ਮਜਬੂਰੀ ਕਹਿ ਲਓ ਜਾਂ ਸਾਡੀ ਕੋਈ ਗਰੀਡ ਕਹਿ ਲਓ, ਲਾਲਚ ਕਹਿ ਲਓ, ਵੀ ਅਸੀਂ ਰੇਹਾਂ ਸਪਰੇਹਾਂ ਪਾ ਕੇ ਧਰਤੀ ਨੂੰ ਵੀ ਕੈਂਸਰ ਕਰਤਾ। ਪਰ ਇਹਨਾਂ ਲੋਕਾਂ ਨੇ ਇਸ ਚੀਜ਼ ਨੂੰ ਸਾਂਭ ਸੰਭਾਲ ਕੇ ਰੱਖਿਆ ਹੋਇਆ। ਬਾਕੀ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਆਜੋ, thank you. Minerals ਹੈ ਯਾਨੀ ਕਿ ਤੇ ਲੋਕ ਇੱਥੋਂ ਬੋਟਲਾਂ ਭਰ ਕੇ ਲੈ ਕੇ ਜਾਂਦੇ ਆ, ਇਹਨੂੰ ਪੀਂਦੇ ਆ ਤੇ ਇਸ ਪਾਣੀ ਨਾਲ ਨਹਾਉਂਦੇ ਆ। ਤੇ ਇਹ ਵੀ ਕਈ ਕਿਲੋਮੀਟਰ ਦੇ ਵਿੱਚ ਇਹ ਬਣਾਇਆ ਹੋਇਆ ਇਹਨਾਂ ਨੇ। ਬਾਕੀ ਆਸਟ੍ਰੇਲੀਆ ਦਾ ਜਿਹੜਾ ਘੁੰਮਣਾ ਫਿਰਨਾ ਨਾ, ਬਸ ਇੱਕ ਗੱਲ ਯਾਦ ਰੱਖਿਓ ਕਿ ਇੱਥੇ ਤੁਹਾਨੂੰ ਤੁਰਨਾ ਬਹੁਤ ਪੈਂਦਾ ਹੈ। ਸੋ ਕੱਪੜੇ ਇੱਦਾਂ ਦੇ ਪਾ ਕੇ ਆਓ, ਆਪਣੇ ਸ਼ੂਜ਼ ਇੱਦਾਂ ਦੇ ਪਾ ਕੇ ਆਓ ਕਿ ਤੁਰਨ 'ਚ ਕੋਈ ਪ੍ਰੋਬਲਮ ਨਾ ਹੋਵੇ। ਐਦਾਂ ਦਾ ਜਿਹੜਾ ਘੁੰਮਣਾ ਫਿਰਨਾ ਉਹ ਅੰਡਰ ਬਜਟ ਹੀ ਆ ਜਾਂਦਾ, ਕਿਉਂਕਿ ਆਪਾਂ ਖਾਣਾ ਪੀਣਾ ਘਰੋਂ ਲੈ ਆਉਂਦੇ ਆ ਤੇ ਬਾਕੀ ਆਪਾਂ ਕਿਹੜਾ ਕੋਈ ਟਾਈ ਕੋਟ ਲਾਉਣਾ ਹੈ ਨਾ, ਵੀ ਟੌਰ ਕੱਢ ਕੇ ਜਾਣੀ ਹੈ। ਸਿੰਪਲ ਜਿਹਾ ਬਸ ਜਿਹੜਾ ਪੋਲੇ ਜਿਹੇ ਕੱਪੜੇ ਹੁੰਦੇ ਆ ਵੀ ਗਰਮੀ ਨਾ ਜ਼ਿਆਦਾ ਆਵੇ, ਉਹ ਪਾ ਲਓ ਆਪਣੇ। ਤੇ ਕੌਫੀ ਵਗੈਰਾ ਬੰਦਾ ਬਾਹਰੋਂ ਲੈ ਲੈਂਦਾ ਹੁਣ, ਡਾਲਰ 2 ਡਾਲਰ ਦੀ, ਜ਼ਿਆਦਾ ਮਹਿੰਗੀ ਨਹੀਂ ਹੁੰਦੀ। ਉਹ ਸਾਹਮਣੇ ਬੱਚਿਆਂ ਦੇ ਖੇਡਣ ਲਈ ਪਾਰਕ ਹੈ। ਜੇ ਤੁਸੀਂ ਫੈਮਿਲੀ ਨਾਲ ਇੱਥੇ ਆ ਸਕਦੇ ਹੋ ਤਾਂ ਬਹੁਤ ਵਧੀਆ, ਕਿਉਂਕਿ ਬਹੁਤ ਖੁੱਲ੍ਹਾ ਡੁੱਲ੍ਹਾ ਹੈ ਤੇ ਬੱਚੇ ਵੀ ਉਛਲ ਕੂਦ ਕਰ ਸਕਦੇ ਹੈ, ਭੱਜ ਸਕਦੇ ਆ, ਆਪਣੇ ਝੂਲਿਆਂ ਤੇ ਝੂਲ ਸਕਦੇ ਆ ਤੇ ਨੈਚੁਰਲ ਵਾਟਰ ਪੀ ਸਕਦੇ ਆ, ਜਿਹੜਾ ਕਿ ਸਾਡੇ ਲਈ ਹੈਲਦੀ ਹੈ, ਤੇ ਫਰੈਸ਼ ਏਅਰ ਲੈ ਸਕਦੇ ਆ, ਆਕਸੀਜਨ ਹੀ ਆਕਸੀਜਨ। ਤੇ ਇੱਥੇ ਇਹਨਾਂ ਨੇ ਚਾਰ ਕੇ ਪੰਜ ਇਹਨਾਂ ਨੇ ਸਾਈਡ ਬਣਾਈਆਂ ਹੋਈਆਂ ਜਿੱਧਰ ਆਪਾਂ ਵਾਕ ਕਰ ਸਕਦੇ ਹਾਂ, ਜਾ ਸਕਦੇ ਹਾਂ। ਤੇ ਤੁਹਾਨੂੰ ਥੋੜ੍ਹਾ ਇੱਦਾਂ ਦਿਖਾਉਂਦੇ ਹਾਂ ਵੀ ਇੱਥੋਂ ਦਾ, ਜਿਵੇਂ ਆਹ ਹੈਵਨ ਲਿਖਿਆ ਨਾ, ਜਿਹੜੇ ਰਿਜ਼ਰਵ ਹੈ ਵੀ ਆਪਾਂ 10th Street, 9th Street, Bath House and Spa, Soda Spring and Sound Shell, ਵੀ ਆਪਾਂ ਜਿੱਧਰ ਨੂੰ ਵੀ ਜਾਣਾ ਹੈ ਤਾਂ ਇਹ ਇੰਨੇ ਜ਼ਿਆਦਾ ਏਰੀਏ 'ਚ ਬਣਿਆ ਹੋਇਆ ਹੈ ਤੇ ਆਪਾਂ ਨੂੰ ਖੁੱਲ੍ਹਾ ਟਾਈਮ ਚਾਹੀਦਾ ਹੈ ਸਾਰਾ ਦੇਖਣ ਦੇ ਲਈ, ਘੁੰਮਣ ਦੇ ਲਈ। ਤੇ ਜੇ ਮਾਰਨਿੰਗ ਆਪਾਂ ਆ ਸਕਦੇ ਹਾਂ ਅਰਲੀ ਤਾਂ ਦੀ ਬੈਸਟ ਹੈ, ਕਿਉਂਕਿ ਉਦੋਂ ਮੌਸਮ ਵੀ ਸਹੀ ਹੁੰਦਾ, ਜਿਵੇਂ ਹੁਣ ਆਪਣੇ ਗਰਮੀ ਜ਼ਿਆਦਾ ਅੱਜ। ਤੇ ਇੱਥੇ ਆ ਦੂਸਰਾ ਆ ਗਿਆ, ਇਹ ਕਈ ਕਿਲੋਮੀਟਰ ਦਾ ਏਰੀਆ ਹੈ ਜਿੱਥੇ ਜੇ ਤੁਸੀਂ ਆਪਣਾ ਵਾਕ ਕਰਨਾ ਤੁਹਾਨੂੰ ਪਸੰਦ ਹੈ, ਹਾਈਕਿੰਗ ਪਸੰਦ ਹੈ ਨਾ, ਤਾਂ ਥੋੜ੍ਹਾ ਜਿਹਾ ਧੁੱਪ ਵੀ ਤੇਜ਼ ਹੈ ਤੇ ਹੁੰਮਸ ਹੋਈ ਪਈ ਹੈ ਬਹੁਤ ਜ਼ਿਆਦਾ। ਤੇ ਆਹ ਦੇਖੋ, ਜਿਵੇਂ ਇੱਥੋਂ ਆਹ ਸਾਰਾ ਇਹ ਨੈਚੁਰਲ ਪਾਣੀ ਹੈ ਜਿਹੜਾ ਨਿਕਲਦਾ ਹੈ ਤੇ ਇਹਦੇ ਵਿੱਚੋਂ ਤੁਸੀਂ ਬਹੁਤ, ਆਹ ਦੇਖੋ, ਇਹਦੇ ਨਾਲ ਜਿਵੇਂ ਇੱਕ ਇਹ, ਕਿਉਂਕਿ ਇੱਥੋਂ ਲੋਕ ਕੀ ਹੈ, ਠੰਡਾ ਬਹੁਤ ਹੈ ਪਾਣੀ ਇਹ, ਇੱਥੋਂ ਬਹੁਤੇ ਲੋਕ ਪਾਣੀ ਦੀਆਂ ਬੋਤਲਾਂ ਭਰ ਕੇ ਲੈ ਕੇ ਜਾਂਦੇ ਆ। ਤੇ ਕਿਉਂਕਿ ਇਹ ਪੀਣ 'ਚ ਇਹਦਾ ਟੇਸਟ ਥੋੜ੍ਹਾ ਜਿਹਾ ਜਿਵੇਂ ਸਾਲਟੀ ਜਿਹਾ ਹੁੰਦਾ, ਪਰ ਬਹੁਤ ਜ਼ਿਆਦਾ ਇਹ ਹੈਲਦੀ ਵਾਟਰ ਕਹਿ ਸਕਦੇ ਹਾਂ ਆਪਾਂ ਸਾਡੀ ਬਾਡੀ ਲਈ, ਸਾਡੀ ਸਕਿਨ ਲਈ। सो देख सकते हैं, चारों ओर हरियाली ही हरियाली, देखने को लग रही है बड़ी निराली। ਤੇ ਇਸੇ ਦੇ ਨਾਲ ਹੀ ਅੱਜ ਦਾ ਵਲੌਗ ਹੈ ਜਿਹੜਾ ਇੱਥੇ ਸਮਾਪਤ ਹੁੰਦਾ ਹੈ। ਕੋਈ ਗਲਤੀ, ਕੋਈ ਫਲਤੀ ਹੋ ਗਈ ਹੋਵੇ ਤਾਂ ਨਿੱਕਾ ਵੱਡਾ ਸਮਝ ਕੇ ਮਾਫ ਕਰ ਦਿਓ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। Thank you.